ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਅਸੀਂ ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਐਪੀਸੋਡਾਂ ਰਾਹੀਂ ਸ਼ੂਟ ਕਰਕੇ ਰਾਜਾ ਸਾਹਿਬ ਵਲੌਗਸ ਦੇ ਪਲੇਟਫਾਰਮ ਰਾਹੀਂ ਆਪ ਸਰਬੱਤ ਸੰਗਤ ਦੇ ਸਨਮੁਖ ਰੱਖਣ ਦਾ ਇੱਕ ਲੜੀਵਾਰ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ। ਇਸੇ ਲੜੀਵਾਰ ਸਿਲਸਿਲੇ ਨੂੰ ਅੱਗੇ ਤੋਰਦੇ ਹੋਏ ਅੱਜ ਇੱਕ ਹੋਰ ਐਪੀਸੋਡ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਵਿੱਚੋਂ ਲੈ ਕੇ ਆਪ ਸਰਬੱਤ ਸੰਗਤ ਦੇ ਸਨਮੁਖ ਹਾਜ਼ਰ ਹੋਇਆ ਹਾਂ। ਉੱਤਮ ਮਜਾਰੇ ਵਾਲੇ ਦੀ ਘਟਨਾ ਤੋਂ ਬਾਅਦ ਇੱਕ ਦਿਲਚਸਪ ਤੇ ਵਿਚਿੱਤਰ ਘਟਨਾ ਹੋਰ ਵਾਪਰਦੀ ਹੈ। ਇੱਕ ਸੰਤ ਦੇਵਪੁਰੀ ਜੀ ਹੋਏ ਨੇ, ਜਿਨ੍ਹਾਂ ਦਾ ਪਿੰਡ ਰਾਪੁਰ ਗੁੱਜਰਵਾਲ ਸੀ ਤੇ ਜਿਹੜੇ ਪਿੰਡ ਰਹਿਪੇ ਵਿੱਚ ਇੱਕ ਮਹੀਨੇ ਤੋਂ ਬਾਅਦ ਆਇਆ ਕਰਦੇ ਸਨ ਤੇ ਦਸ ਦਿਨ ਪਿੰਡ ਰਹਿਪੇ ਵਿੱਚ ਨਿਵਾਸ ਕਰਕੇ ਕਥਾ ਵਿਚਾਰ ਕਰਿਆ ਕਰਦੇ ਸਨ। ਭਾਈ ਸਰਮੁਖ ਸਿੰਘ ਜੀ ਜੋ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸੇਵਕ ਸਨ, ਉਹਨਾਂ ਦਾ ਛੋਟਾ ਭਾਈ ਚੰਦਾ ਸਿੰਘ ਤੇ ਉਹਦੀ ਘਰਵਾਲੀ ਮਾਈ ਅਤਰੀ, ਉਹ ਸੰਤ ਦੇਵਪੁਰੀ ਦੇ ਸੇਵਕ ਸਨ ਤੇ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਤ ਦੇਵਪੁਰੀ ਦੀ ਸੇਵਾ ਕਰਿਆ ਕਰਦੇ ਸਨ। ਇੱਕ ਦਿਨ ਕੀ ਹੁੰਦਾ ਹੈ ਕਿ ਸੰਤ ਦੇਵਪੁਰੀ ਜੀ ਆਪਣੀ ਰੂਟੀਨ ਦੇ ਮੁਤਾਬਕ ਪਿੰਡ ਰਹਿਪੇ ਦੇ ਵਿੱਚ ਆਉਂਦੇ ਨੇ, ਦਸ ਦਿਨ ਨਿਵਾਸ ਕਰਦੇ ਨੇ ਤੇ ਕਥਾ ਵਿਚਾਰਾਂ ਦੀ ਸਾਂਝ ਪਾਉਂਦੇ ਨੇ, ਸੰਗਤਾਂ ਨੂੰ ਗੁਰੂ ਦਾ ਜਸ ਸਰਵਣ ਕਰਾਉਂਦੇ ਨੇ ਤੇ ਗੁਰੂ ਦਾ ਜਸ ਸਰਵਣ ਕਰਾਉਣ ਤੋਂ ਬਾਅਦ ਉਹ ਸਹਿਜ ਸੁਭਾਈ ਜਿਹੜਾ ਹੈ ਭਾਈ ਚੰਦਾ ਸਿੰਘ ਨੂੰ ਰਾਜਾ ਸਾਹਿਬ ਜੀ ਦੀ ਸੁੱਖ ਸਾਂਦ ਪੁੱਛਦੇ ਨੇ ਕਿ ਅੱਜ ਕੱਲ੍ਹ ਰਾਜਾ ਸਾਹਿਬ ਕਿੱਥੇ ਨੇ ਤੇ ਕੀ ਕਰਾ ਰਹੇ ਨੇ, ਕਿਵੇਂ ਨੇ। ਤਾਂ ਭਾਈ ਚੰਦਾ ਸਿੰਘ ਸੰਤ ਦੇਵਪੁਰੀ ਨੂੰ ਕਹਿੰਦਾ ਹੈ ਕਿ ਸੰਤ ਜੀ, ਰਾਜਾ ਸਾਹਿਬ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਅੱਜ ਕੱਲ੍ਹ ਉਹ ਪਿੰਡ ਝਿੰਗੜਾਂ ਦੇ ਵਿੱਚ ਦੂਖ ਨਿਵਾਰਨ ਸਾਹਿਬ ਦੀ ਇਮਾਰਤ ਦੀ ਉਸਾਰੀ ਕਰਾ ਰਹੇ ਨੇ ਤੇ ਉੱਥੇ ਇੱਕ ਖੂਹੀ ਵੀ ਲਗਵਾ ਰਹੇ ਨੇ। ਤੇ ਇਹ ਗੱਲ ਸੁਣਨ ਤੋਂ ਬਾਅਦ ਸੰਤ ਦੇਵਪੁਰੀ ਕਹਿੰਦੇ ਨੇ ਕਿ ਹਾਂ ਹਾਂ, ਸਾਨੂੰ ਵੀ ਕਿਸੇ ਨੇ ਦੱਸਿਆ ਸੀ ਕਿ ਉਹਨਾਂ ਨੇ ਪਿੰਡ ਰਹਿਪੇ ਦੇ ਵਿੱਚ ਵੀ ਕਿਸੇ ਤੀਰਥ ਸਥਾਨ ਦੀ ਰਚਨਾ ਕੀਤੀ ਹੈ। ਤਾਂ ਭਾਈ ਚੰਦਾ ਸਿੰਘ ਕਹਿੰਦੇ ਨੇ ਕਿ ਹਾਂਜੀ, ਉਹਨਾਂ ਨੇ ਰਹਿਪੇ ਦੇ ਵਿੱਚ ਵੀ ਕਲਾ ਵਰਤਾਈ ਹੈ, ਰਹਿਪੇ ਨੂੰ ਵੀ ਭਾਗ ਲਾਏ ਨੇ। ਭਾਈ ਹਰੀ ਸਿੰਘ ਹੁਣਾਂ ਦੇ ਖੇਤ ਵਿੱਚ ਉਹਨਾਂ ਨੇ ਤਖਤ ਸਾਹਿਬ ਦੀ ਉਸਾਰੀ ਕੀਤੀ ਹੈ ਤੇ ਉੱਥੇ ਇੱਕ ਖੂਹੀ ਵੀ ਲਗਵਾਈ ਹੈ ਤੇ ਇੱਕ ਕੁਟੀਆ ਵੀ ਬਣਾਈ ਹੈ। ਇਹ ਸੁਣ ਕੇ ਸੰਤ ਦੇਵਪੁਰੀ ਜੀ ਇਸ ਗੱਲ ਦੇ ਉੱਤੇ ਇਤਰਾਜ਼ ਪ੍ਰਗਟ ਕਰਦੇ ਨੇ ਆਪਣੀ ਸੋਚ ਮੁਤਾਬਕ, ਕਿਉਂਕਿ ਹਰ ਇੱਕ ਸਾਧੂ ਸੰਤ ਦੀ ਆਪੋ ਆਪਣੀ ਸੋਚ, ਆਪਣਾ ਆਪਣਾ ਮਤ ਹੁੰਦਾ ਹੈ। ਸੰਤ ਦੇਵਪੁਰੀ ਜੀ ਰਾਜਾ ਸਾਹਿਬ ਜੀ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਉਸਾਰੇ ਜਾ ਰਹੇ ਤੀਰਥ ਸਥਾਨਾਂ ਤੇ ਲਗਵਾਈਆਂ ਜਾ ਰਹੀਆਂ ਖੂਹੀਆਂ ਦੇ ਉੱਤੇ ਇਤਰਾਜ਼ ਪ੍ਰਗਟ ਕਰਦੇ ਹੋਏ ਕਹਿੰਦੇ ਨੇ ਕਿ ਅਜਿਹੇ ਕੰਮ ਸਾਧੂਆਂ ਸੰਤਾਂ ਨੂੰ ਜਿਹੜੇ ਆ ਉਹ ਸੋਭਦੇ ਨਹੀਂ, ਕਿਉਂਕਿ ਜਿਹੜੀ ਉਸਾਰੀ ਉਹ ਕਰਵਾ ਰਹੇ ਨੇ ਉੱਥੇ ਕੰਮ ਕਰ ਰਹੇ ਮਜ਼ਦੂਰਾਂ ਨੂੰ ਉਹਨਾਂ ਦਾ ਮਜ਼ਦੂਰਾਨਾ ਵੀ ਦੇਣਾ ਪਊਗਾ, ਤਨਖਾਹ ਵੀ ਦੇਣੀ ਪਊਗੀ, ਪੈਸੇ ਵੀ ਦੇਣੇ ਪਊਗੇ ਤੇ ਸਾਧੂ ਸੰਤਾਂ ਨੇ ਪੈਸੇ ਕਿੱਥੋਂ ਦੇਣੇ, ਕਿਉਂਕਿ ਸਾਧੂ ਸੰਤ ਤਾਂ ਮਾਇਆ ਤੋਂ ਕੋਹਾਂ ਦੂਰ ਹੁੰਦੇ ਨੇ।
ਤੇ ਦੂਜਾ, ਜਿਹੜੀਆਂ ਸਾਧੂ ਸੰਤਾਂ ਦੀਆਂ ਵਿਰਾਸਤਾਂ ਹੁੰਦੀਆਂ ਨੇ, ਸਾਧੂ ਸੰਤਾਂ ਦੇ ਘਰ ਮਕਾਨ ਹੁੰਦੇ ਨੇ, ਇਹ ਪਿੱਛੋਂ ਖਾਲੀ ਪਏ ਰਹਿੰਦੇ ਨੇ, ਕਿਉਂਕਿ ਇੱਕ ਵਾਰ ਸਾਧੂ ਸੰਤ ਜਿਹੜੇ ਨੇ ਉਹ ਜਦੋਂ ਬੰਦਗੀ ਦੇ ਰਸਤੇ ਤੇ ਤੁਰ ਪੈਣ, ਉਹ ਮੁੜ ਕੇ ਆਪਣੀਆਂ ਮਲਕੀਅਤਾਂ ਦੇ ਵਿੱਚ ਵਾਪਸ ਨਹੀਂ ਆਉਂਦੇ। ਤੇ ਜਿਹੜੀਆਂ ਸਾਧੂ ਸੰਤਾਂ ਦੇ ਮਕਾਨ, ਉਹਨਾਂ ਦੇ ਘਰ ਖਾਲੀ ਪਏ ਰਹਿੰਦੇ ਨੇ, ਉਹਨਾਂ ਮਕਾਨਾਂ ਦੇ ਵਿੱਚ ਜਾ ਕੇ ਆਮ ਸੰਸਾਰੀ ਲੋਕ ਕੁਕਰਮ ਕਰਦੇ ਨੇ, ਮੰਦੇ ਕੰਮ ਕਰਦੇ ਨੇ, ਗਲਤ ਕੰਮ ਕਰਦੇ ਨੇ, ਜਿਸ ਦੇ ਕਰਕੇ ਜਿਹੜੇ ਸਾਧੂ ਸੰਤ ਪ੍ਰਮਾਤਮਾ ਦੇ ਰਸਤੇ ਤੇ ਤੁਰੇ ਹੁੰਦੇ ਨੇ, ਉਹਨਾਂ ਨੂੰ ਪ੍ਰਮਾਤਮਾ ਦੀ ਬੰਦਗੀ ਦਾ ਫਲ ਤਾਂ ਕੀ ਮਿਲਣਾ ਹੈ, ਉਲਟਾ ਇਹਨਾਂ ਲੋਕਾਂ ਵੱਲੋਂ ਉਹਨਾਂ ਦੇ ਘਰਾਂ ਵਿੱਚ ਕੀਤੇ ਜਾ ਰਹੇ ਕੁਕਰਮਾਂ ਦਾ ਦੋਸ਼ ਮਿਲਦਾ ਹੈ, ਪਾਪ ਲੱਗਦਾ ਹੈ, ਸਜ਼ਾ ਮਿਲਦੀ ਹੈ। ਤੇ ਇਸ ਕਰਕੇ ਸੰਤ ਦੇਵਪੁਰੀ ਜੀ ਕਹਿੰਦੇ ਨੇ ਕਿ ਰਾਜਾ ਸਾਹਿਬ ਜਿਹੜੇ ਇਸ ਰਸਤੇ ਤੇ ਤੁਰ ਪਏ ਨੇ, ਇਹ ਰਸਤਾ ਉਹਨਾਂ ਨੂੰ ਸੋਭਦਾ ਨਹੀਂ, ਕਿਉਂਕਿ ਰਾਜਾ ਸਾਹਿਬ ਜੀ ਦੀ ਜਿਹੜੀ ਸ਼ਖਸੀਅਤ ਹੈ ਉਹ ਦੁਆਬੇ ਦੇ ਖੇਤਰ ਵਿੱਚ ਸਰੂ ਦੇ ਬੂਟੇ ਵਰਗੀ ਹੈ। ਸੰਤ ਦੇਵਪੁਰੀ ਜੀ ਸੰਗਤ ਨੂੰ ਸਮਝਾਉਂਦੇ ਨੇ ਕਿ ਰਾਜਾ ਸਾਹਿਬ ਜੀ ਏਡੇ ਮਹਾਂਬਲੀ ਨੇ, ਏਡੇ ਵੱਡੇ ਮਹਾਂਪੁਰਸ਼ ਨੇ ਕਿ ਚਾਰ ਚਾਰ ਗਜ ਦੀਆਂ ਉੱਚੀਆਂ, ਚਾਰ ਚਾਰ ਫੁੱਟ ਦੀਆਂ ਉੱਚੀਆਂ ਪ੍ਰਬਲ ਅੱਗ ਦੀਆਂ ਲਾਟਾਂ ਵਿੱਚ ਵੀ ਰਾਜਾ ਸਾਹਿਬ ਅਡੋਲ ਪਹਾੜਾਂ ਵਾਂਗ ਖੜੇ ਰਹਿ ਸਕਦੇ ਨੇ, ਉਹਨਾਂ ਨੂੰ ਇਸ ਦਾ ਕੋਈ ਅਸਰ ਨਹੀਂ ਹੁੰਦਾ। ਏਡੀਆਂ ਪ੍ਰਚੰਡ ਅੱਗ ਦੀਆਂ ਲਾਟਾਂ ਵਿੱਚ ਅਡੋਲ ਖੜੇ ਰਹਿਣ ਵਾਲੀ ਸ਼ਖਸੀਅਤ ਦੇ ਮਾਲਕ ਰਾਜਾ ਸਾਹਿਬ ਇਹ ਕਿਹੜੇ ਕੰਮਾਂ ਵਿੱਚ ਲੱਗ ਗਏ ਨੇ? ਇਹਨਾਂ ਨੂੰ ਇਸ ਕੰਮ ਤੋਂ ਰੋਕਣਾ ਚਾਹੀਦਾ ਹੈ, ਅਜਿਹੀਆਂ ਉਸਾਰੀਆਂ ਰਾਜਾ ਸਾਹਿਬ ਨੂੰ ਨਹੀਂ ਕਰਾਉਣੀਆਂ ਚਾਹੀਦੀਆਂ। ਇਹ ਭਾਵ ਲੈ ਕੇ ਰਾਜਾ ਸਾਹਿਬ ਨੂੰ ਰੋਕਣ ਦੇ ਲਈ ਦੂਸਰੇ ਦਿਨ ਜਦੋਂ ਦਿਨ ਚੜ੍ਹਦਾ ਹੈ, ਸੰਤ ਦੇਵਪੁਰੀ ਜੀ ਪਿੰਡ ਰਹਿਪੇ ਤੋਂ ਝਿੰਗੜਾਂ ਨੂੰ ਰਵਾਨਾ ਹੁੰਦੇ ਨੇ। ਭਾਈ ਚੰਦਾ ਸਿੰਘ ਨੂੰ ਵੀ ਨਾਲ ਲੈ ਲੈਂਦੇ ਨੇ ਕਿ ਆਪਾਂ ਪਿੰਡ ਝਿੰਗੜੀ ਚੱਲਦੇ ਹਾਂ ਤੇ ਰਾਜਾ ਸਾਹਿਬ ਜੀ ਨੂੰ ਇਹ ਉਸਾਰੀਆਂ ਤੋਂ ਰੋਕਦੇ ਹਾਂ ਤੇ ਉਹਨਾਂ ਨੂੰ ਸਮਝਾਉਂਦੇ ਹਾਂ ਕਿ ਇਹ ਉਸਾਰੀਆਂ ਕਰਨੀਆਂ ਸੰਤਾਂ ਦੇ ਮੁਤਾਬਕ ਸਹੀ ਨਹੀਂ, ਸੰਤ ਮਤ ਦੇ ਵਿੱਚ ਇਹਨਾਂ ਉਸਾਰੀਆਂ ਨੂੰ ਮਹੱਤਵ ਨਹੀਂ ਦਿੱਤਾ ਜਾਂਦਾ ਤੇ ਤੁਸੀਂ ਇਹ ਸਾਰੀਆਂ ਉਸਾਰੀਆਂ ਜਾਂ ਤੀਰਥ ਸਥਾਨਾਂ ਦੇ ਕੰਮ ਛੱਡ ਕੇ ਵਿਰਾਗ ਦੇ ਵਿੱਚ, ਸੰਨਿਆਸ ਦੇ ਵਿੱਚ ਜ਼ਿੰਦਗੀ ਬਤੀਤ ਕਰਦੇ ਹੋਏ ਬੰਦਗੀ ਕਰੋ, ਇਹ ਕਾਰਜ ਨਾ ਕਰੋ। ਤਾਂ ਜਦੋਂ ਇਹ ਭਾਵ ਲੈ ਕੇ ਉਹ ਤੁਰੇ ਆਉਂਦੇ ਨੇ, ਪਿੰਡ ਤਲਵੰਡੀ ਫੱਤੂ ਨੂੰ ਉਹ ਲੰਘਦੇ ਨੇ, ਪਿੰਡ ਝਿੰਗੜਾਂ ਵੱਲ ਨੂੰ ਆ ਰਹੇ ਨੇ, ਤਾਂ ਅਚਾਨਕ ਇੱਕ ਕੌਤਕ ਵਰਤਦਾ ਹੈ ਕਿ ਸੰਤ ਦੇਵਪੁਰੀ ਜੀ ਪਿੰਡ ਤਲਵੰਡੀ ਫੱਤੂ ਦਾ ਬਸੀਮਾ ਕ੍ਰਾਸ ਕਰਨ ਤੋਂ ਪਹਿਲਾਂ ਹੀ ਉੱਥੋਂ ਹੀ ਖੇਤੋਂ ਖੇਤੀ ਬੰਨੇ ਬੰਨੇ ਜਿਹੜਾ ਉਹ ਲਡੋਏ ਪਿੰਡ ਵੱਲ ਨੂੰ ਸਿੱਧੇ ਹੋ ਜਾਂਦੇ ਨੇ। ਹੁਣ ਚੰਦਾ ਸਿੰਘ ਨਾਲ ਤੁਰਿਆ ਆ ਰਿਹਾ ਹੈ। ਚੰਦਾ ਸਿੰਘ ਨੂੰ ਪਤਾ ਵੀ ਹੈ ਕਿ ਸੰਤ ਦੇਵਪੁਰੀ ਜੀ ਝਿੰਗੜਾਂ ਨੂੰ ਜਾ ਰਹੇ ਨੇ, ਕਿਉਂ ਜਾ ਰਹੇ ਨੇ ਇਹ ਵੀ ਉਹਨਾਂ ਨੇ ਦੱਸਿਆ ਹੋਇਆ ਹੈ। ਤਾਂ ਚੰਦਾ ਸਿੰਘ ਸਵਾਲ ਕਰਦਾ ਹੈ ਕਿ ਸੰਤ ਜੀ ਕੀ ਹੋਇਆ, ਤੁਸੀਂ ਬੰਨੇ ਬੰਨੇ ਜਿਹੜਾ ਹੈ ਉਹ ਲਡੋਏ ਵੱਲ ਨੂੰ ਸਿੱਧੇ ਹੋ ਗਏ ਹੋ, ਤੇ ਕੀ ਤੁਸੀਂ ਰਾਜਾ ਸਾਹਿਬ ਜੀ ਨੂੰ ਜਾ ਕੇ ਝਿੰਗੜਾਂ ਦੇ ਵਿੱਚ ਤਾਕੀਦ ਨਹੀਂ ਕਰਨੀ, ਉਹਨਾਂ ਨੂੰ ਉਸਾਰੀ ਕਰਨ ਤੋਂ ਰੋਕਣਾ ਨਹੀਂ? ਤਾਂ ਸੰਤ ਦੇਵਪੁਰੀ ਕਹਿੰਦੇ ਨੇ ਕਿ ਸਾਨੂੰ ਰਾਜਾ ਸਾਹਿਬ ਜੀ ਦਾ ਜਵਾਬ ਆ ਗਿਆ। ਇਹ ਕਹਿਣ ਦੇ ਪਿੱਛੇ ਉਹਨਾਂ ਦਾ ਮਤਲਬ ਕੀ ਹੁੰਦਾ ਹੈ? ਜਦੋਂ ਸੰਤ ਦੇਵਪੁਰੀ ਜੀ ਇਹ ਭਾਵ ਲੈ ਕੇ ਤੁਰੇ ਆਉਂਦੇ ਨੇ ਨਾ ਕਿ ਅਸੀਂ ਰਾਜਾ ਸਾਹਿਬ ਨੂੰ ਝਿੰਗੜਾਂ 'ਚ ਜਾ ਕੇ ਦੂਖ ਨਿਵਾਰਨ ਸਾਹਿਬ ਦੀ ਉਸਾਰੀ ਤੋਂ ਰੋਕਣਾ ਹੈ, ਤਾਂ ਜਦੋਂ ਤੁਰੇ ਆਉਂਦੇ ਨੇ ਤਾਂ ਉਧਰ ਝਿੰਗੜਾਂ ਦੇ ਵਿੱਚ ਰਾਜਾ ਸਾਹਿਬ ਜੀ ਦੂਖ ਨਿਵਾਰਨ ਸਾਹਿਬ ਦੇ ਵਿੱਚ ਕੰਮ ਕਰਵਾ ਰਹੇ ਨੇ, ਉਸਾਰੀ ਕਰਵਾ ਰਹੇ ਨੇ, ਖੂਹੀ ਲਗਵਾ ਰਹੇ ਨੇ। ਲਗਵਾਉਂਦੇ ਲਗਵਾਉਂਦੇ ਟਹਿਲਦੇ ਹੋਏ ਰਾਜਾ ਸਾਹਿਬ ਕਹਿੰਦੇ ਨੇ ਕਿ ਜਿਸ ਨੇ ਕੰਮ ਸ਼ੁਰੂ ਕਰਵਾਇਆ ਹੈ, ਮਜ਼ਦੂਰੀ ਦੇਣਾ ਵੀ ਉਸ ਦੀ ਜ਼ਿੰਮੇਵਾਰੀ ਹੈ ਤੇ ਉਸ ਨੂੰ ਹੀ ਮਜ਼ਦੂਰੀ ਦੇਣ ਦਾ ਫਿਕਰ ਹੈ। ਉਹੀ ਮਜ਼ਦੂਰੀ ਮਜ਼ਦੂਰਾਂ ਦੇ ਪੈਸੇ ਜਿਹੜੇ ਆ ਉਹ ਅਦਾ ਕਰੇਗਾ, ਮਜ਼ਦੂਰੀ ਅਦਾ ਕਰੇਗਾ। ਤੇ ਕਿਸੇ ਦੇ ਸ਼ੁਰੂ ਕਰਾਏ ਹੋਏ ਕੰਮ ਦੇ ਵਿੱਚ ਕਿਸੇ ਹੋਰ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਅਜਿਹਾ ਕਰਨ ਤੋਂ ਬਚਣਾ ਚਾਹੀਦਾ। ਹਰ ਕੋਈ ਆਪਣੀ ਮੱਤ ਅਨੁਸਾਰ ਕਾਰਜ ਕਰ ਰਿਹਾ ਤੇ ਕਿਸੇ ਦੇ ਕਾਰਜਾਂ ਦੇ ਵਿੱਚ ਕਿਸੇ ਹੋਰ ਨੂੰ ਬੇਲੋੜੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਇਹ ਜਵਾਬ ਜਿਹੜਾ ਚਾਰ ਮੀਲਾਂ ਦੀ ਦੂਰੀ ਤੇ ਰਾਜਾ ਸਾਹਿਬ ਜੀ ਨੇ ਟਹਿਲਦੇ ਹੋਏ ਦਿੱਤਾ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਇੰਨੇ ਮਹਾਬਲੀ ਸਨ, ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਇੰਨੇ ਰੰਗੇ ਹੋਏ ਸਨ, ਏਡੀ ਵੱਡੀ ਸ਼ਖਸੀਅਤ ਦੇ ਮਾਲਕ ਸਨ ਕਿ ਚਾਰ ਮੀਲਾਂ ਦੀ ਦੂਰੀ ਤੋਂ ਹੀ ਦੇਵਪੁਰੀ ਦੇ ਮਨ ਵਿੱਚ ਚੱਲ ਰਹੇ ਖਿਆਲਾਂ ਨੂੰ ਬੁੱਝ ਕੇ, ਸਮਝ ਕੇ ਤੇ ਚਾਰ ਮੀਲਾਂ ਦੀ ਦੂਰੀ ਤੋਂ ਹੀ ਦੇਵਪੁਰੀ ਦੇ ਨਾਲ ਸਵਾਲ ਜਵਾਬ ਕਰ ਲੈਂਦੇ ਨੇ, ਉਹਨਾਂ ਨੂੰ ਜਵਾਬ ਦੇ ਦਿੰਦੇ ਨੇ ਤੇ ਜਿਸ ਨੂੰ ਸੁਣ ਕੇ ਦੇਵਪੁਰੀ ਤਲਵੰਡੀ ਤੋਂ ਹੀ ਲੜੋਏ ਨੂੰ ਸਿੱਧਾ ਹੋ ਜਾਂਦਾ ਹੈ। ਇਸ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਪਿੰਡ ਝਿੰਗੜਾਂ ਦੇ ਵਿੱਚ ਹੀ ਸਮਾਧਾਂ ਦੇ ਅਸਥਾਨ ਦੇ ਉੱਤੇ ਇੱਕ ਖੂਹੀ ਲਗਵਾਉਂਦੇ ਨੇ। ਉਸ ਤੋਂ ਬਾਅਦ ਤੀਸਰੀ ਖੂਹੀ ਜਿਹੜੀ ਹੈ ਉਹ ਪਿੰਡ ਗੋਸਲਾਂ ਵਿਖੇ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਲਗਵਾਉਂਦੇ ਨੇ। ਚੌਥੀ ਖੂਹੀ ਜਿਹੜੀ ਹੇੜੀਆਂ ਨੂੰ ਜਾਂਦੇ ਰਾਹ ਦੇ ਉੱਤੇ ਰੌਲੀ ਵਾਲੀ ਖੂਹੀ ਅੱਜ ਵੀ ਆਪਾਂ ਸਾਰੇ ਸੰਬੋਧਨ ਕਰਦੇ ਹਾਂ, ਉਹ ਰੌਲੀ ਵਾਲੀ ਖੂਹੀ ਲਗਵਾਉਂਦੇ ਨੇ। ਤੇ ਪੰਜਵੀਂ ਖੂਹੀ ਜਿਹੜੀ ਹੈ ਉਹ ਪਿੰਡ ਰਹਿਪੇ ਦੇ ਵਿੱਚ ਤਖਤ ਸਾਹਿਬ ਦੇ ਸਨਮੁਖ ਮਹਾਰਾਜ ਨੇ ਲਗਵਾਈ ਹੁੰਦੀ ਹੈ ਤੇ ਉੱਥੇ ਇੱਕ ਕੁਟੀਆ ਦਾ ਵੀ ਨਿਰਮਾਣ ਕੀਤਾ ਹੁੰਦਾ ਹੈ। ਇਸ ਤਰ੍ਹਾਂ ਮਹਾਰਾਜ ਜੀ ਪੰਜ ਖੂਹੀਆਂ ਲਗਵਾਉਂਦੇ ਨੇ। ਦੂਖ ਨਿਵਾਰਨ ਸਾਹਿਬ ਵਿਖੇ ਇੱਕ ਖੂਹੀ, ਦੂਜੀ ਖੂਹੀ ਸਮਾਧਾਂ ਦੇ ਸਥਾਨ ਤੇ, ਤੀਜੀ ਖੂਹੀ ਹੇੜੀਆਂ ਨੂੰ ਜਾਂਦੇ ਰਾਹ ਦੇ ਉੱਤੇ ਰੌਲੀ ਵਾਲੀ ਖੂਹੀ, ਚੌਥੀ ਖੂਹੀ ਪਿੰਡ ਗੋਸਲਾਂ ਵਿੱਚ ਮੰਜੀ ਸਾਹਿਬ ਦੇ ਸਥਾਨ ਤੇ ਤੇ ਪੰਜਵੀਂ ਖੂਹੀ ਪਿੰਡ ਰਹਿਪੇ ਦੇ ਵਿੱਚ ਤਖਤ ਸਾਹਿਬ ਦੇ ਸਨਮੁਖ ਮਹਾਰਾਜ ਨੇ ਲਗਵਾਈ ਹੁੰਦੀ ਹੈ। ਇਹਨਾਂ ਸਾਰੀਆਂ ਖੂਹੀਆਂ ਦਾ ਜੋ ਖਰਚਾ ਆਉਂਦਾ ਹੈ ਉਹ ਵੀ ਭਾਈ ਮੋਤੀ ਸਿੰਘ ਅਦਾ ਕਰਦਾ ਹੈ। ਇਹ ਖੂਹੀਆਂ ਸਮਾਧਾਂ ਵਿਖੇ ਖੂਹੀ ਲਗਵਾਉਣ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਸ਼ੇਰੂ ਤੋਂ ਜ਼ਮੀਨ ਛਡਵਾਉਂਦੇ ਨੇ ਤੇ ਉਸ ਜ਼ਮੀਨ ਦੇ ਵਿੱਚ ਦਮਦਮਾ ਸਾਹਿਬ ਦੀ ਉਸਾਰੀ ਜਿਹੜੀ ਹੈ ਉਹ ਆਰੰਭ ਕਰ ਦਿੰਦੇ ਨੇ। ਜਦੋਂ ਦਮਦਮਾ ਸਾਹਿਬ ਦੀ ਉਸਾਰੀ ਆਰੰਭ ਕਰ ਦਿੰਦੇ ਨੇ ਪਾਤਸ਼ਾਹ, ਤਾਂ ਇਸ ਉਸਾਰੀ ਕਾਰਜਾਂ ਦੇ ਵਿੱਚ ਸੇਵਾ ਕਰਨ ਵਾਸਤੇ, ਇਸ ਦੀ ਉਸਾਰੀ ਨੂੰ ਮੁਕੰਮਲ ਕਰਨ ਵਾਸਤੇ ਬਾਹਰਲੇ ਪਿੰਡਾਂ ਤੋਂ ਸੰਗਤ ਆਵਦ ਦੇ ਰੂਪ ਦੇ ਵਿੱਚ ਆਉਂਦੀ ਹੈ। ਬਾਹਰਲੇ ਪਿੰਡਾਂ ਦੀਆਂ ਸੰਗਤਾਂ ਇਸ ਉਸਾਰੀ ਕਾਰਜਾਂ ਦੇ ਵਿੱਚ ਸੇਵਾ ਨਿਭਾਉਣ ਵਾਸਤੇ ਆਉਂਦੀਆਂ ਨੇ। ਰਾਸ਼ਨ ਵੀ ਬਾਹਰਲੇ ਪਿੰਡਾਂ ਤੋਂ ਲੈ ਕੇ ਆਉਂਦੀਆਂ ਨੇ, ਲੰਗਰ ਵੀ ਬਾਹਰਲੇ ਪਿੰਡਾਂ ਤੋਂ ਲੈ ਕੇ ਆਉਂਦੀਆਂ ਨੇ ਤੇ ਇਸ ਤਰ੍ਹਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਆਪ ਹਾਜ਼ਰ ਨਾਜ਼ਰ ਰਹਿ ਕੇ ਦਮਦਮਾ ਸਾਹਿਬ ਦੀ ਉਸਾਰੀ ਜਿਹੜੀ ਉਹ ਕਰਾਉਂਦੇ ਨੇ। ਇੱਕ ਦਿਨ ਕੀ ਹੁੰਦਾ ਹੈ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦਮਦਮਾ ਸਾਹਿਬ ਦੀ ਚੱਲ ਰਹੀ ਉਸਾਰੀ ਦੇ ਦੌਰਾਨ ਗੁਣਾਚੌਰ ਵੱਲ ਦੇ ਪਾਸੇ ਗੁਣਾਚੌਰ ਦੇ ਵਸੀਮੇ ਦੇ ਵਿੱਚ ਖੇਤਾਂ ਦੇ ਵਿੱਚ ਆਸਣ ਲਾ ਕੇ ਬੈਠੇ ਹੁੰਦੇ ਨੇ।
ਤੇ ਭਾਈ ਨੱਥਾ ਸਿੰਘ ਮਜਾਰੇ ਵਾਲਾ ਪਿੰਡ ਪਿੰਡ ਦੇ ਵਿੱਚ, ਆਪਣੇ ਘਰ ਘਰ ਦੇ ਵਿੱਚ ਜਾ ਕੇ ਪਿੰਡ ਦੇ ਵਿੱਚ ਰਾਸ਼ਨ ਦੀ ਉਗਰਾਹੀ ਕਰਦਾ ਹੈ, ਆਟਾ ਗਰਾਉਂਦਾ ਹੈ, ਦਾਲਾਂ ਕਰਾਉਂਦਾ ਹੈ, ਹੋਰ ਰਸਦਾਂ ਵਸਦਾਂ ਲੰਗਰ ਦੀਆਂ ਗਰਾਉਂਦਾ ਹੈ ਤੇ ਰਾਸ਼ਨ ਸਾਰਾ ਮਹਾਰਾਜ ਦੇ ਲੰਗਰਾਂ ਵਾਸਤੇ ਇਕੱਠਾ ਕਰਦਾ ਹੈ। ਕਿਉਂਕਿ ਮੈਂ ਪਹਿਲਾਂ ਹੀ ਦੱਸਿਆ ਕਿ ਦਮਦਮਾ ਸਾਹਿਬ ਦੀ ਜਦੋਂ ਉਸਾਰੀ ਚੱਲਦੀ ਹੈ ਤਾਂ ਬਾਹਰਲੀਆਂ ਸੰਗਤਾਂ ਆ ਕੇ ਇੱਥੇ ਸੇਵਾ ਕਰਦੀਆਂ ਨੇ ਤੇ ਬਾਹਰੋਂ ਰਾਸ਼ਨ ਵੀ ਲੈ ਕੇ ਆਉਂਦੀਆਂ ਨੇ ਤੇ ਲੰਗਰ ਵੀ ਲੈ ਕੇ ਆਉਂਦੀਆਂ ਨੇ। ਇਸੇ ਭਾਵਨਾ ਤਹਿਤ ਨੱਥਾ ਸਿੰਘ ਪਿੰਡ ਮਜਾਰੇ ਵਾਲਾ ਵੀ ਆਪਣੇ ਪਿੰਡ ਵਿੱਚ ਘਰ ਘਰ ਜਾ ਕੇ ਉਗਰਾਹੀ ਕਰਦਾ, ਰਾਸ਼ਨ ਇਕੱਠਾ ਕਰਦਾ, ਪਰਾਤਾਂ ਵਿੱਚ ਉਹਨਾਂ ਰਾਸ਼ਨ ਨੂੰ ਪਾਉਂਦਾ ਹੈ ਤੇ ਉਹ ਪਰਾਤਾਂ ਮਾਈਆਂ ਬੀਬੀਆਂ ਦੇ ਸਿਰ ਤੇ ਚੁਕਾ ਦਿੰਦਾ ਹੈ, ਆਪ ਵੀ ਚੁੱਕ ਲੈਂਦਾ ਹੈ ਤੇ ਮਾਈਆਂ ਬੀਬੀਆਂ ਦੀਆਂ ਸੰਗਤਾਂ ਤੇ ਹੋਰ ਵੀਰ ਭਾਈਆਂ ਦੀਆਂ ਸੰਗਤ ਨੂੰ ਨਾਲ ਲੈ ਕੇ ਉਹ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਰਵਾਨਾ ਹੋ ਜਾਂਦਾ ਹੈ। ਹੁਣ ਜਿਵੇਂ ਹੀ ਭਾਈ ਨੱਥਾ ਸਿੰਘ ਸੰਗਤ ਦੇ ਸਮੇਤ ਰਾਸ਼ਨ ਦੀਆਂ ਪਰਾਤਾਂ ਚੁੱਕ ਕੇ ਰਾਜਾ ਰਾਜਾ ਜਪਦਾ ਹੋਇਆ ਆ ਰਿਹਾ ਹੈ, ਤਾਂ ਰਾਜਾ ਸਾਹਿਬ ਜੀ ਕੁਝ ਕੁ ਦੂਰੀ ਦੇ ਉੱਤੇ ਹਜੇ ਉਹ ਹੁੰਦਾ, ਉਹਨੂੰ ਰਾਜਾ ਸਾਹਿਬ ਜੀ ਪ੍ਰਤੱਖ ਨਜ਼ਰ ਆ ਰਹੇ ਨੇ ਕਿ ਰਾਜਾ ਸਾਹਿਬ ਜੀ ਚੌਂਕੜਾ ਮਾਰ ਕੇ ਪ੍ਰਮਾਤਮਾ ਦੀ ਬੰਦਗੀ ਕਰ ਰਹੇ ਨੇ। ਤਾਂ ਅਚਾਨਕ ਰਾਜਾ ਸਾਹਿਬ ਜੀ ਉਸ ਨੂੰ ਦੋ ਮੀਲ ਦੀ ਦੂਰੀ ਤੇ ਰੁਕਣ ਵਾਸਤੇ ਕਹਿ ਦਿੰਦੇ ਨੇ, ਕਹਿੰਦੇ ਨੇ ਰੁਕ ਜਾ। ਤਾਂ ਜਦੋਂ ਹੀ ਰਾਜਾ ਸਾਹਿਬ ਜੀ ਦਾ ਭਾਈ ਨੱਥਾ ਸਿੰਘ ਤੇ ਉਹਦੇ ਨਾਲ ਆਈ ਸੰਗਤ ਨੂੰ ਹੁਕਮ ਹੁੰਦਾ ਹੈ ਕਿ ਇੱਥੇ ਹੀ ਖੜੇ ਹੋ ਜਾਓ, ਅੱਗੇ ਨਾ ਆਇਓ, ਤਾਂ ਕਿਤੇ ਨਾ ਕਿਤੇ ਨੱਥਾ ਸਿੰਘ ਦੇ ਮਨ ਦੇ ਵਿੱਚ ਜਿਹੜਾ ਉਹ ਹਿਰਖ ਪੈਦਾ ਹੁੰਦਾ ਹੈ। ਹਿਰਖ ਹੁੰਦਾ ਕਿ ਮੈਂ ਰਾਜਾ ਸਾਹਿਬ ਜੀ ਦੇ ਲੰਗਰਾਂ ਵਾਸਤੇ ਪਿੰਡ ਦੇ ਵਿੱਚ ਘਰ ਘਰ ਜਾ ਕੇ ਉਗਰਾਹੀ ਕੀਤੀ ਹੈ, ਰਾਸ਼ਨ ਇਕੱਠਾ ਕੀਤਾ ਹੈ, ਲੰਗਰ ਵਾਸਤੇ ਰਸਦਾਂ ਵਸਦਾਂ ਇਕੱਤਰ ਕੀਤੀਆਂ, ਉਹਨਾਂ ਨੂੰ ਪਰਾਤਾਂ ਵਿੱਚ ਧਰ ਕੇ ਮੈਂ ਰਾਜਾ ਸਾਹਿਬ ਜੀ ਦੇ ਲੰਗਰਾਂ ਵਾਸਤੇ ਲੈ ਕੇ ਆ ਰਿਹਾ ਹਾਂ ਤੇ ਰਾਜਾ ਸਾਹਿਬ ਜੀ ਨੇ ਮੈਨੂੰ ਕੋਲ ਆਉਣ ਹੀ ਨਹੀਂ ਦਿੱਤਾ, ਸਾਨੂੰ ਦੂਰ ਹੀ ਖੜੇ ਰਹਿਣ ਦਾ ਹੁਕਮ ਕਰ ਦਿੱਤਾ। ਇਹ ਕਿਉਂ ਕੀਤਾ? ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਹਿਰਖ ਪੈਦਾ ਹੁੰਦਾ ਹੁੰਦਾ ਹੀ ਹੈ, ਕਿਉਂਕਿ ਅਸੀਂ ਸੰਸਾਰੀ ਲੋਕ ਜਿਹੜੇ ਆ, ਸਾਡੀ ਜਿਹੜੀ ਈਗੋ ਹੈ ਬਹੁਤ ਛੇਤੀ ਹਰਟ ਹੁੰਦੀ ਹੈ, ਬਹੁਤ ਜ਼ਿਆਦਾ ਅਸੀਂ ਛੇਤੀ ਆਪਣੀ ਈਗੋ ਤੇ ਗੱਲ ਨੂੰ ਲੈ ਲੈਂਦੇ। ਇਸੇ ਤਰ੍ਹਾਂ ਭਾਈ ਨੱਥਾ ਸਿੰਘ ਵੀ ਹਿਰਖ ਕਰਦਾ ਵੀ ਮੈਨੂੰ ਕਿਉਂ ਰਾਜਾ ਸਾਹਿਬ ਨੇ ਦੂਰ ਰਹਿਣ ਦਾ, ਦੂਰ ਖੜੇ ਹੋਣ ਦਾ ਹੁਕਮ ਕਰ ਦਿੱਤਾ। ਤਾਂ ਜਦੋਂ ਹੀ ਭਾਈ ਨੱਥਾ ਸਿੰਘ ਦੇ ਮਨ ਦੇ ਵਿੱਚ ਇਹ ਭਾਵ ਪ੍ਰਗਟ ਹੁੰਦਾ ਹੈ, ਉਹਦੇ ਮਨ ਦੇ ਵਿੱਚ ਹਿਰਖ ਪੈਦਾ ਹੁੰਦਾ ਰਾਜਾ ਸਾਹਿਬ ਪ੍ਰਤੀ ਵੀ ਰਾਜਾ ਸਾਹਿਬ ਨੇ ਮੈਨੂੰ ਕੋਲ ਨਹੀਂ ਆਉਣ ਦਿੱਤਾ, ਦੂਰੇ ਖੜੇ ਰਹਿਣ ਦਾ ਹੁਕਮ ਕਰ ਦਿੱਤਾ, ਤਾਂ ਰਾਜਾ ਸਾਹਿਬ ਕੀ ਕਰਦੇ ਨੇ, ਆਪਣਾ ਕੌਤਕ ਵਿਖਾਲਦੇ ਨੇ, ਕਲਾ ਵਰਤਾਉਂਦੇ ਨੇ। ਕਲਾ ਕੀ ਵਰਤਾਉਂਦੇ ਨੇ? ਰਾਜਾ ਸਾਹਿਬ ਜੀ ਭਾਈ ਨੱਥਾ ਸਿੰਘ ਜੀ ਨੂੰ ਇੱਕ ਝਲਕ ਵਿਖਾਉਂਦੇ ਨੇ ਕਿ ਸ਼ਹੀਦ ਸਿੰਘਾਂ ਦੀਆਂ ਫੌਜਾਂ ਸਫੇਦ ਬਸਤਰ ਧਾਰਨ ਕਰਕੇ ਰਾਜਾ ਸਾਹਿਬ ਜੀ ਦੇ ਦੁਆਲੇ ਚੌਂਕੜਾ ਲਾ ਕੇ ਬੈਠੀਆਂ ਹੋਈਆਂ। ਹੁਣ ਰਾਜਾ ਸਾਹਿਬ ਜੀ ਨੇ ਮੁਖਾਰਬਿੰਦ ਤੋਂ ਕੁਝ ਨਹੀਂ ਬੋਲਿਆ, ਉਧਰ ਭਾਈ ਨੱਥਾ ਸਿੰਘ ਨੇ ਮੁਖਾਰਬਿੰਦ ਤੋਂ ਕੁਝ ਨਹੀਂ ਬੋਲਿਆ। ਭਾਈ ਨੱਥਾ ਸਿੰਘ ਮਜਾਰੇ ਵਾਲੇ ਨੇ ਮਨ ਹੀ ਮਨ ਦੇ ਵਿੱਚ ਵਿਚਾਰਾ ਕਰਦੇ ਹੋਏ ਹਿਰਖ ਪ੍ਰਗਟ ਕੀਤਾ ਕਿ ਰਾਜਾ ਸਾਹਿਬ ਨੇ ਮੈਨੂੰ ਆਪਣੇ ਕੋਲ ਆਉਣ ਨਹੀਂ ਦਿੱਤਾ, ਸਾਨੂੰ ਆਪਣੇ ਕੋਲ ਨਹੀਂ ਆਉਣ ਦਿੱਤਾ, ਸਾਨੂੰ ਦੂਰ ਖੜੇ ਰਹਿਣ ਦਾ ਹੁਕਮ ਕਰ ਦਿੱਤਾ। ਤੇ ਰਾਜਾ ਸਾਹਿਬ ਜੀ ਕਿਉਂਕਿ ਘਟ ਘਟ ਦੀਆਂ ਬੁੱਝਣ ਵਾਲੇ ਸਨ, ਹਰੇਕ ਇਨਸਾਨ ਦੇ ਮਨ ਵਿੱਚ ਚੱਲ ਰਹੀ ਗੱਲ ਨੂੰ ਰਾਜਾ ਸਾਹਿਬ ਜੀ ਪ੍ਰਤੱਖ ਰੂਪ ਵਿੱਚ ਸੁਣ ਲੈਂਦੇ ਸਨ, ਬੁੱਝ ਲੈਂਦੇ ਸਨ, ਕਿਉਂਕਿ ਬੰਦਗੀ ਹੀ ਰਾਜਾ ਸਾਹਿਬ ਜੀ ਦੀ ਇੰਨੀ ਪ੍ਰਚੰਡ ਸੀ।
ਤਾਂ ਰਾਜਾ ਸਾਹਿਬ ਜੀ ਨੇ ਨੱਥਾ ਸਿੰਘ ਦੇ ਮਨ ਦੇ ਵਿੱਚ ਪੈਦਾ ਹੋਏ ਹਿਰਖ ਦੇ ਭਾਵ ਨੂੰ ਬੁੱਝ ਲਿਆ ਤੇ ਉਸ ਹਿਰਖ ਦੇ ਭਾਵ ਨੂੰ ਦੂਰ ਕਰਨ ਵਾਸਤੇ, ਨੱਥੇ ਦੇ ਮਨ ਵਿੱਚ ਪੈਦਾ ਹੋਏ ਹਿਰਖ ਨੂੰ ਦੂਰ ਕਰਨ ਵਾਸਤੇ ਰਾਜਾ ਸਾਹਿਬ ਜੀ ਨੇ ਕਲਾ ਵਰਤਾਈ ਕਿ ਉਹਨੂੰ ਇੱਕ ਝਲਕ ਵਿਖਾਈ ਹੈ ਕਿ ਰਾਜਾ ਸਾਹਿਬ ਆਸਣ ਲਾ ਕੇ ਬੈਠੇ ਹੋਏ ਨੇ ਤੇ ਰਾਜਾ ਸਾਹਿਬ ਜੀ ਦੇ ਦੁਆਲੇ ਸਫੈਦ ਬਸਤਰਾਂ ਦੇ ਵਿੱਚ ਸ਼ਹੀਦ ਸਿੰਘਾਂ ਦੀਆਂ ਫੌਜਾਂ ਬੈਠੀਆਂ ਹੋਈਆਂ ਨੇ ਤੇ ਵਾਰਤਾਲਾਪ ਚੱਲ ਰਹੀ ਹੈ। ਜਦੋਂ ਇਹ ਝਲਕ ਨੱਥਾ ਸਿੰਘ ਦੇਖਦਾ ਹੈ ਤੇ ਆਪਣੇ ਮਨ ਹੀ ਮਨ ਦੇ ਵਿੱਚ ਸ਼ਰਮਸਾਰ ਹੁੰਦਾ ਹੈ, ਮੁਆਫੀਆਂ ਮੰਗਦਾ ਹੈ ਰਾਜਾ ਸਾਹਿਬ ਜੀ ਤੋਂ, ਪਾਤਸ਼ਾਹੋ ਮੈਨੂੰ ਬਖਸ਼ ਦਿਓ, ਮੈਂ ਆਪਣੀ ਈਰਖਾ ਦੇ ਵਿੱਚ ਹਿਰਖ ਕਰ ਬੈਠਾ ਕਿ ਪਾਤਸ਼ਾਹ ਨੇ ਮੈਨੂੰ ਦੂਰ ਖੜੇ ਰਹਿਣ ਦਾ ਹੁਕਮ ਕਿਉਂ ਕਰ ਦਿੱਤਾ, ਮੈਂ ਤਾਂ ਪਾਤਸ਼ਾਹ ਦੇ ਲੰਗਰਾਂ ਵਾਸਤੇ ਜਿਹੜਾ ਹੈ ਉਹ ਰਸਦਾ ਲੈ ਕੇ ਆਇਆ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਅੱਗੇ ਬੈਠਣ ਵਾਸਤੇ ਜਾਂ ਖੜੋਣ ਵਾਸਤੇ ਕੋਈ ਥਾਂ ਨਹੀਂ, ਉੱਥੇ ਗੁਪਤ ਰੂਪ ਦੇ ਵਿੱਚ ਸ਼ਹੀਦ ਸਿੰਘਾਂ ਦੀਆਂ ਫੌਜਾਂ ਬੈਠੀਆਂ ਹੋਈਆਂ ਨੇ ਤੇ ਰਾਜਾ ਸਾਹਿਬ ਜੀ ਦੇ ਨਾਲ ਉਹਨਾਂ ਦੀ ਕੋਈ ਗੰਭੀਰ ਚਰਚਾ ਜਿਹੜੀ ਹੈ ਉਹ ਚੱਲ ਰਹੀ ਹੈ। ਇੰਨੀਆਂ ਮਹਾਨ ਰੂਹਾਂ, ਸ਼ਹੀਦ ਸਿੰਘਾਂ ਦੀਆਂ ਫੌਜਾਂ ਜੋ ਐਡੀਆਂ ਕਰਾਮਾਤਾਂ ਦੀਆਂ ਮਾਲਕ ਨੇ, ਜੇ ਮੈਂ ਉਹਨਾਂ ਦੇ ਲੱਗੇ ਹੋਏ ਚੌਂਕੜਿਆਂ ਦੇ ਵਿੱਚ ਜਾ ਕੇ ਖੜਾ ਹੋ ਜਾਂਦਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੇਰੇ ਤੋਂ ਡਿਸਟਰਬੈਂਸ ਹੋ ਜਾਂਦੀ ਤਾਂ ਮੈਂ ਬਹੁਤ ਵੱਡਾ ਪਾਪ ਕਰ ਬੈਠਣਾ ਸੀ। ਰਾਜਾ ਸਾਹਿਬ ਜੀ ਨੇ ਤਾਂ ਮੈਨੂੰ ਇਸ ਗੁਨਾਹ ਤੋਂ ਰੋਕਿਆ। ਤਾਂ ਫਿਰ ਇਹ ਭਾਵ ਨੱਥੇ ਦੇ ਮਨ ਵਿੱਚ ਪੈਦਾ ਹੁੰਦਾ ਹੈ, ਮਾਫੀ ਮੰਗਦਾ ਹੈ ਰਾਜਾ ਸਾਹਿਬ ਜੀ ਦੇ ਚਰਨਾਂ ਵਿੱਚੋਂ ਤੇ ਫਿਰ ਜਾ ਕੇ ਰਾਜਾ ਸਾਹਿਬ ਜੀ ਦੇ ਸਨਮੁਖ ਰਾਸ਼ਨ ਜਿਹੜਾ ਉਹ ਲੈ ਕੇ ਆਇਆ ਉਹ ਧਰ ਦਿੰਦਾ ਹੈ। ਤਾਂ ਰਾਜਾ ਸਾਹਿਬ ਜੀ ਨੱਥੇ ਨੂੰ ਸਵਾਲ ਕਰਦੇ ਨੇ, ਨੱਥਿਆ ਰੱਬ ਵੇਖਣਾ ਈ? ਤੇ ਨੱਥਾ ਸਿੰਘ ਕਹਿੰਦਾ, ਪਾਤਸ਼ਾਹ ਮੈਂ ਤਾਂ ਆਪ ਜੀ ਨੂੰ ਹੀ ਰੱਬ ਜਾਣ ਕੇ ਆਪ ਜੀ ਦੀ ਪੂਜਾ ਕਰਦਾ ਹਾਂ, ਆਪ ਜੀ ਨੂੰ ਹੀ ਰੱਬ ਮੰਨਦਾ ਹਾਂ। ਤਾਂ ਰਾਜਾ ਸਾਹਿਬ ਕਹਿੰਦੇ ਨੇ, ਇਹ ਜੋ ਕਾਦਰ ਦੀ ਸਾਜੀ ਹੋਈ ਕੁਦਰਤ ਹੈ ਨਾ, ਅਕਾਲ ਪੁਰਖ ਨੇ ਕੁਦਰਤ ਸਾਜੀ ਹੈ, ਪੌਣ ਪਾਣੀ ਸਿਰਜਿਆ, ਉਸ ਦੇ ਨਿਜ਼ਾਮ ਦੇ ਵਿੱਚ ਬ੍ਰਹਿਮੰਡ ਚੱਲ ਰਿਹਾ, ਇਸ ਕੁਦਰਤ ਨੂੰ ਹੀ ਪਰਮਾਤਮਾ ਦਾ ਰੂਪ ਜਾਣਨਾ ਹੈ ਤੇ ਇਸ ਕੁਦਰਤ ਦਾ ਸਨਮਾਨ ਕਰਨਾ ਹੈ, ਸਤਿਕਾਰ ਕਰਨਾ ਤੇ ਇਸ ਕਾਦਰ ਦੀ ਕੁਦਰਤ ਨੂੰ ਤਬਾਹ ਨਹੀਂ ਕਰਨਾ, ਇਹਦੀ ਰਖਵਾਲੀ ਕਰਨੀ ਹੈ ਤਾਂ ਸਤਿਕਾਰ ਕਰਨਾ। ਇਹ ਗੱਲਾਂ ਚੱਲ ਹੀ ਰਹੀਆਂ ਹੁੰਦੀਆਂ ਨੇ ਕਿ ਗੁਣਾਚੌਰ ਦੀ ਸੰਗਤ ਵੀ ਰਾਸ਼ਨ ਲੈ ਕੇ ਜਿਹੜਾ ਹੈ ਉਹ ਉੱਥੇ ਪਹੁੰਚ ਜਾਂਦੀ ਹੈ। ਰਾਜਾ ਸਾਹਿਬ ਜੀ ਦੋਵੇਂ ਪਿੰਡਾਂ ਦੀ ਸੰਗਤ ਨੂੰ ਰਾਸ਼ਨ ਲੰਗਰ ਦੇ ਵਿੱਚ ਪਾਉਣ ਦਾ ਹੁਕਮ ਕਰਦੇ ਨੇ। ਸੰਗਤਾਂ ਲੰਗਰ ਦੇ ਵਿੱਚ ਰਾਸ਼ਨ ਪਾਉਂਦੀਆਂ ਨੇ, ਲੰਗਰ ਤਿਆਰ ਕੀਤਾ ਜਾਂਦਾ ਹੈ। ਸਾਰੀ ਸੰਗਤ ਜੋ ਦਮਦਮਾ ਸਾਹਿਬ ਦੀ ਉਸਾਰੀ ਦੇ ਵਿੱਚ ਲੱਗੀ ਹੁੰਦੀ ਹੈ ਉਹ ਲੰਗਰ ਛਕਦੀ ਹੈ, ਜੈ ਜੈਕਾਰ ਕਰਦੀ ਹੈ। ਇਸ ਤਰ੍ਹਾਂ ਰਾਜਾ ਸਾਹਿਬ ਜੀ ਮੌਜ ਦੇ ਵਿੱਚ ਦਮਦਮਾ ਸਾਹਿਬ ਦੀ ਉਸਾਰੀ ਮੁਕੰਮਲ ਕਰਾਉਂਦੇ ਨੇ। ਅੱਜ ਦੇ ਐਪੀਸੋਡ ਵਿੱਚ ਇੰਨਾ ਹੀ। ਅਗਲੇ ਐਪੀਸੋਡ ਵਿੱਚ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਦੀ ਇੱਕ ਹੋਰ ਸਾਖੀ ਲੈ ਕੇ ਆਪ ਸਰਬੱਤ ਸੰਗਤ ਦੇ ਸਨਮੁਖ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਲਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।